ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ tajinderpalkaurmaan ਦੋ ਗੱਲਾਂ ਕਰਾਂਗੀ ਤੁਹਾਡੇ ਨਾਲ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਜੀ, ਮੇਰੀ ਪੰਜਾਬੀ ਦੀ ਕਿਤਾਬ ਪੰਜਾਬੀ ਰਹਿਤਲ ਦੇ ਵਿਆਹ ਨਾਲ ਸੰਬੰਧਿਤ ਭਾਗ ਸਾਹੇ ਚਿੱਠੀ ਮਿਲਣ ਤੇ। ਪਿਛਲੇ ਭਾਗ ਦੇ ਵਿੱਚ ਅਸੀਂ ਗੱਲ ਕੀਤੀ ਸੀ ਸਾਹੇ ਚਿੱਠੀ ਭੇਜਣ ਬਾਰੇ, ਤੇ ਇੱਥੇ ਅਸੀਂ ਗੱਲ ਕਰਨ ਦੇ ਹਾਂ ਸਾਹੇ ਚਿੱਠੀ ਮਿਲਣ ਤੇ। ਜਦੋਂ ਸਾਹੇ ਕੁੜੀ ਵਾਲਿਆਂ ਦਾ ਲਾਗੀ ਮੁੰਡੇ ਵਾਲਿਆਂ ਦੇ ਘਰ ਪਹੁੰਚਦਾ ਸੀ ਤਾਂ ਉਸ ਦੀ ਬਹੁਤ ਉਗਰ ਆਦਰ ਕੀਤਾ ਜਾਂਦਾ ਸੀ। ਸਭ ਤੋਂ ਪਹਿਲਾਂ ਉਸ ਨੂੰ ਮੁੱਖ ਦੁਆਰ 'ਤੇ ਤੇਲ ਚੋ ਕੇ ਅੱਗੇ ਲੰਘਾਇਆ ਜਾਂਦਾ ਸੀ। ਉਸ ਨੂੰ ਜਿਸ ਵਿੱਚ ਇੱਕ ਥਾਲੀ, ਜਿਸ ਦੇ ਵਿੱਚ ਥੋੜ੍ਹੇ ਜਿਹੇ ਚੌਲ, ਹਲਦੀ, ਹਲਦੀ ਦੀਆਂ ਗੰਢਾਂ ਜਾਂ ਹਲਦੀ, ਥੋੜ੍ਹੀ ਜਿਹੀ ਸ਼ੱਕਰ, ਗੁੜ ਜਾਂ ਪਤਾਸੇ, ਅੱਜ ਕੱਲ੍ਹ ਮਠਿਆਈ ਵੀ ਰੱਖ ਦਿੰਦੇ ਆ, ਉਹਦੇ ਵਿੱਚ ਰੱਖੀ ਜਾਂਦੀ ਸੀ। ਤਾਂ ਉਹ ਉਸ ਦੇ ਵਿੱਚ ਚਿੱਠੀ ਬੜੇ ਅਦਬ ਸਹਿਤ ਰੱਖ ਦਿੰਦਾ ਸੀ ਕਿ ਮੈਂ ਤੁਹਾਡੀ ਇਹ ਸਾਹੇ ਚਿੱਠੀ ਲੈ ਕੇ ਆਇਆ। ਤਾਂ ਉਹ ਪਹਿਲਾਂ ਦੇ ਸਮੇਂ ਦੇ ਵਿੱਚ ਲੋਕ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ ਸੀਗੇ, ਤਾਂ ਪਿੰਡ ਵਿੱਚੋਂ ਕਿਸੇ ਪੜ੍ਹੇ ਲਿਖੇ ਨੂੰ ਬੁਲਾਇਆ ਜਾਂਦਾ ਸੀ। ਉਹ ਬਹੁਤ ਹੀ ਅਦਬ ਨਾਲ ਚਿੱਠੀ ਚੁੱਕ ਕੇ ਸਾਰਿਆਂ ਨੂੰ ਪੜ੍ਹ ਕੇ ਸੁਣਾਉਂਦਾ ਅਤੇ ਵਿਆਹ ਦੀ ਤਰੀਕ ਦੱਸ ਦਿੰਦਾ ਸੀ। ਉਸ ਚਿੱਠੀ ਪੜ੍ਹ ਕੇ ਸੁਣਾਉਣ ਵਾਲੇ ਦਾ ਵੀ ਮੂੰਹ ਮਿੱਠਾ ਕਰਾਇਆ ਜਾਂਦਾ ਸੀ ਅਤੇ ਉਸ ਨੂੰ ਵੀ ਲਾਗ ਦਿੱਤਾ ਜਾਂਦਾ ਸੀ, ਕਿਉਂਕਿ ਪਹਿਲਾਂ ਲੋਕ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ ਸਨ, ਉਹਦੀ ਵੀ ਕਦਰ ਕੀਤੀ ਜਾਂਦੀ ਸੀ। ਅੱਜ ਕੱਲ੍ਹ ਜਿਹੜਾ ਅਸੀਂ ਪਰਿਵਾਰ ਵਾਲੇ ਖੁਦ ਹੀ, ਜਿਹੜੇ ਘਰ ਦੇ ਬਜ਼ੁਰਗ ਜਾਂਦੇ ਨੇ, ਕੁੜੀ ਵਾਲਿਆਂ ਦੇ ਵੱਡੇ ਵਡੇਰੇ ਬਜ਼ੁਰਗ ਜਾ ਕੇ ਮੁੰਡੇ ਵਾਲਿਆਂ ਦੇ ਵੱਡਿਆਂ ਨੂੰ, ਬਜ਼ੁਰਗਾਂ ਨੂੰ ਚਿੱਠੀ ਫੜਾ ਦਿੰਦੇ ਆ। ਅਦਬ ਸਤਿਕਾਰ ਇਸ ਦਾ, ਸਾਹੇ ਚਿੱਠੀ ਦਾ ਉਸੇ ਤਰ੍ਹਾਂ ਹੀ ਬਣਿਆ ਜਾਂਦਾ। ਇਸ ਦੇ ਵਿੱਚ ਸਾਫ਼ ਅਤੇ ਸਪਸ਼ਟ ਸ਼ਬਦਾਂ ਦੇ ਵਿੱਚ ਲਿਖਿਆ ਹੁੰਦਾ ਕਿ ਕਦੋਂ, ਕਿਸ ਦਿਨ, ਵਾਰ, ਮਹੀਨੇ, ਤਰੀਕ ਨੂੰ ਮੁੰਡੇ ਵਾਲਿਆਂ ਨੇ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਘਰ ਆਉਣਾ। ਅਤੇ ਜਦੋਂ ਉਹ ਲਾਗੀ ਨੂੰ ਵਾਪਸੀ 'ਤੇ ਲਾਗ ਦੇ ਕੇ ਤੋਰਦੇ, ਖੇਸ, ਕੰਬਲ, ਕੱਪੜਾ ਦੇ ਕੇ ਤੋਰਦੇ, ਸ਼ਗਨ ਦੇ ਕੇ ਤੋਰਦੇ, ਸਾਹੇ ਚਿੱਠੀ ਲੈ ਕੇ ਗਏ ਲਾਗੀ ਨੂੰ ਖਾਲੀ ਹੱਥ ਮੋੜਨਾ ਹੱਤਕ ਸਮਝਿਆ ਜਾਂਦਾ ਸੀ। ਅੱਜ ਲਈ ਇੰਨਾ ਹੀ ਜੀ, ਧੰਨਵਾਦ।